ਤੁਹਾਨੂੰ ਪਹਿਲਾਂ ਤੁਹਾਡੇ ਨੋਟਿਸ 'ਚ ਹੈਗਾ ਖੱਬੇ ਰਾਜਪੂਤਾਂ ਇੱਕ ਫੁੱਟਬਾਲ ਦਾ ਆਪਣੀ ਗੇਮ ਚੱਲ ਰਹੀ ਸੀ। ਉਹਦੇ ਵਿੱਚ ਇੱਕ ਫਾਇਰਿੰਗ ਕਰਕੇ ਇੱਕ 14 ਸਾਲ ਦੇ 13-14 ਸਾਲ ਦੇ ਬੱਚੇ ਦੀ ਡੈਥ ਹੋਈ ਸੀ ਜਿਹਦੇ ਤੇ ਗੋਲੀ ਲੱਗ ਗਈ ਸੀ। ਤੇ ਉਹਦੇ ਸੰਬੰਧ ਵਿੱਚ ਹੀ ਅਸੀਂ ਸਾਡੇ ਐਸਐਚਓ ਸਾਹਿਬ ਸਾਡੀ ਪੂਰੀ ਟੀਮ ਨੇ ਪੂਰੇ ਜ਼ਿਲ੍ਹੇ ਦੇ ਸਾਰੇ ਐਸਐਸਪੀ ਸਾਹਿਬ ਦੀ ਰਹਿਨਮਈ ਹੇਠ ਡੀਆਈ ਸਾਹਿਬ ਸ਼੍ਰੀ ਸਤੰਦਰ ਸਿੰਘ ਉਹਨਾਂ ਦੀ ਡਾਇਰੈਕਸ਼ਨ ਤੇ ਇਹ ਅਸੀਂ ਟੀਮਾਂ ਬਣਾਈਆਂ ਸੀ। ਤੇ ਉਹਦੇ ਸਬੰਧ ਵਿੱਚ ਹੀ ਸਾਡੇ ਪੂਰੀ ਟੈਕਨੀਕਲ ਤੇ ਲੋਕਾਂ ਦੀ ਸਹਿਯੋਗ ਦੇ ਨਾਲ ਅਸੀਂ ਇਸ ਚੀਜ਼ ਨੂੰ ਟ੍ਰੇਸ ਕੀਤਾ ਇਹਦੇ ਵਿੱਚ ਦਲਵੀਰ ਸਿੰਘ ਪੁੱਤਰ ਜਗਿੰਦਰ ਸਿੰਘ ਵਾਸੀ ਨੰਗੜੀ ਕਲਾਂ ਇਹਨਾਂ ਦੇ ਬੇਟੇ ਦੀ ਡੈਥ ਹੋਈ ਸੀ ਉਹਦੇ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਇਸ ਤਫ਼ਤੀਸ਼ ਦੇ ਦੌਰਾਨ ਫਿਰ ਸਾਨੂੰ ਇਹ ਅਸੀਂ ਇਹ ਸਾਰੇ ਦਾ ਸਾਰਾ ਟ੍ਰੇਸ ਕਰ ਲਿਆ ਇਹਦੇ ਵਿੱਚ ਕੁਲਵੀਰ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਭੋਮਾ ਥਾਣਾ ਕਮਾਨ ਇਹ ਜਿਹੜਾ ਬੰਦਾ ਸੀ ਆਰਾਊਂਡ ਅਪ ਕੀਤਾ ਸੀ ਇਸ ਬੰਦੇ ਨੇ ਇਹ ਤੇ ਇੱਕ ਬੰਦਾ ਹੋਰ ਐ ਦੇ ਨਾਲ ਸ਼ੂਟਰ ਇਹ ਦੋਨਾਂ ਨੇ ਆਣ ਕੇ ਉਸ ਦਿਨ ਫਾਇਰਿੰਗ ਕੀਤੀ ਸੀ ਇਹ ਬੰਦਾ ਮੋਟਰਸਾਈਕਲ ਚਲਾ ਰਿਆ ਸੀ ਤੇ ਦੂਜੇ ਨੂੰ ਅਸੀਂ ਹੁਣ ਜਲਦੀ ਫੜ ਲਾਂਗੇ ਇਹ ਸਾਡੇ ਕਸਟਡੀ ਦੇ ਵਿੱਚ ਸੀ ਇਸ ਮੁਕਦਮੇ ਵਿੱਚ ਅਸੀਂ ਟੋਟਲ 5 ਬੰਦੇ ਅਰੈਸਟ ਕਰ ਲਏ ਤੇ ਅੱਜ ਇਹਨੇ ਇਹਦੇ ਰਿਮਾਂਡ ਦੇ ਉੱਤੇ ਸੀਗਾ ਈਐਸਚਓ ਸਾਹਿਬ ਅੱਜ ਇਹ ਲੈ ਕੇ ਆਏ ਸੀ ਇਹਨੂੰ ਇਹਦਾ ਪਿਸਟਲ ਜਿਹੜਾ ਜਿੰਨਾ ਹੀ ਫਾਇਰਿੰਗ ਕੀਤੀ ਸੀ ਉਹ ਰਿਕਵਰ ਕਰ ਨੂੰ ਉੱਥੋਂ ਬਸੇ ਨੇ ਆਉਂਦੇ ਆ ਪੀਪਲ ਸ਼ਤੂਤ ਦਾ ਹੈਗਾ ਦਰਖਤ ਇਹਦੇ ਥੱਲੇੋਂ ਪੁੱਟ ਕੇ ਇੱਕ ਦਾਮੀ ਫਾਇਰਿੰਗ ਇਹਨਾਂ ਤੇ ਕਰਤੀ ਉਹਦੇ ਨਾਲ ਉਹ ਸਾਡੀ ਗੱਡੀ ਆ ਜਿਹੜੀ ਸਰਕਾਰੀ ਉਹਦੇ ਉੱਤੇ ਫਾਇਰ ਲੱਗ ਗਿਆ ਐਸਚਓ ਸਾਹਿਬ ਬੜੀ ਮੁਸ਼ਕਲ ਨਾ ਬਚੀ ਇਹਦੇ ਵਿੱਚ ਤੇ ਫਿਰ ਭੱਜਣ ਲੱਗਿਆ ਇਹਨਾਂ ਨੂੰ ਵਾਰਨਿੰਗ ਦਿੱਤੀ ਵਾਰਨਿੰਗ ਦੇਣ ਤੋਂ ਬਾਅਦ ਵੀ ਉਹ ਨਹੀਂ ਫੇਰ ਫਾਇਰ ਕਰਨ ਲੱਗਾ ਲੇਕਿਨ ਉਹ ਤੋਂ ਬਾਅਦ ਵਾਰਨਿੰਗ ਤੋਂ ਬਾਅਦ ਹੀ ਫਿਰ ਐਸਚਓ ਸਾਹਿਬ ਨੇ ਫਾਇਰ ਕੀਤਾ ਉਹਦੀ ਫੇਰ ਲੱਤ ਦੇ ਵਿੱਚ ਲੱਗ ਗਿਆ ਉਹ ਇੰਜਰਡ ਹੋ ਉਹਨੂੰਸੀ ਹਸਪੀਟਲ ਪੇਜ ਦਿੱਤਾ ਇਹ ਕਿੰਨੇ ਕੋਈ ਦਾ ਵਾਕਿਆ ਜੀ ਇਹ ਕਰਦਾ ਸਾਢੇ ਦਾ ਕਰੀਬ ਸਾਢੇ 10 ਵਜੇ ਸਰ ਕੀ ਇਹਦੀ ਹਿਸਟਰੀ ਕੀ ਹੈ ਪਹਿਲਾਂ ਇਹਨਾਂ ਬੰਦੇ ਦੀ ਹਿਸਟਰੀ ਇਹ ਇਤੋਂ ਦਾ ਖੱਬੇ ਰਾਜਪੂਤਾਂ ਦਾ ਮੁੰਡਾ ਆ ਗੁਰਪ੍ਰੀਤ ਸਿੰਘ ਏਲੀਅਸ ਜਾਨੂੰ ਪੁੱਤਰ ਪਰਮਜੀਤ ਸਿੰਘ ਇਹ ਹੁਣ ਫੌਜ ਦੇ ਵਿੱਚ ਅਪਰਤੀ ਇਹਨੂੰ ਉਸ ਦਿਨ ਇਹਨਾਂ ਨੇ ਪਿੰਡ ਵਾਲੇ ਕਲੱਬ ਨੇ ਉਹਨੂੰ ਸੱਦਿਆ ਸੀ ਫੁੱਟਬਾਲ ਦਾ ਮੈਚ ਖੇਡਣ ਲਈ ਲੇਕਿਨ ਇਹਦੀ ਤੇ ਇੱਕ ਅਮਰ ਇਹਨਾਂ ਦੇ ਪਿੰਡ ਦਾ ਉਹ ਜੋ ਹੁਣ ਕਹਿ ਰਹੇ ਆ ਕਿ ਬਾਹਰ ਆ ਇਹਨਾਂ ਦੀ ਆਸ ਵਿੱਚ ਕੋਈ ਛੋਟੇ ਹੁੰਦੇ ਕੋਈ ਰੰਜਿਸ਼ ਪੰਜ ਇੱਕ ਸਾਲ ਪਹਿਲਾਂ ਹੋਈ ਸੀ ਗਰਾਊਂਡ ਦੇ ਵਿੱਚ ਹੀ ਲੜ ਪਏ ਸਿਰਫ ਉਸ ਰੰਜਿਸ਼ ਨੂੰ ਲੈ ਕੇ ਇਹ ਸਾਰਾ ਅਮਰ ਤੇ ਉਹਦੀ ਮਦਰ ਨੇ ਜਿਹੜਾ ਇਹ ਸਾਰਾ ਛੜਜੰਤ ਰਚਿਆ ਇਹਨਾਂ ਨੂੰ ਹਾਇਰ ਕੀਤਾ ਤੇ ਉਹਦੇ ਵਿੱਚ ਬੰਦਿਆਂ ਨੂੰ ਬੁਲਾ ਕੇ ਇਹ ਉਸ ਕਰਕੇ ਉਹਨੂੰ ਮਾਰਨਾ ਚਾਹੁੰਦੇ ਸੀ ਫਾਇਰਿੰਗ ਇਹਨਾਂ ਨੇ ਉੱਥੇ ਸੀ ਗੁਰਪ੍ਰੀਤ ਤੇ ਕੀਤੀ ਸੀ ਲੇਕਿਨ ਉਹ ਗੁਰਪ੍ਰੀਤ ਦੇ ਉਹ ਡਿਗਣ ਕਰਕੇ ਇੱਕ ਗੋਲੀ ਜਿਹੜੀ ਆ ਉਹ ਅੱਗੇ ਜਾ ਕੇ ਉਸ ਬੱਚੇ ਦੇ ਲੱਗੀ ਗੁਰਸੇਵਕ ਨਾਂ ਸੀ ਉਹਦਾ ਓਕੇ ਹਾਂ ਤੇ ਉਹਦੀ ਡੈਥ ਹੋ ਗਈ ਅੱਜ ਕਿੰਨੇ ਫਾਇਰ ਹੋਏ ਨੇ ਇੱਥੇ ਅੱਜ ਇੱਕ ਫਾਇਰ ਉਹਨਾਂ ਨੇ ਕੀਤਾ ਦੂਜਾ ਤਾਂ ਨਹੀਂ ਕਰ ਸਕਿਆ ਉਹ ਤਾਂ ਦੋ ਫਾਇਰ ਸਾਡੇ ਵੱਲੋਂ ਹੋਏ ਆ ਇੱਕ ਐਸਐਚਓ ਸਾ ਵੱਲੋਂ ਹੋਈ ਫਾਇਰ ਹੋਇਆ ਜਦੋਂ ਦੂਜਾ ਲੱਗਾ ਮਾਰਨ ਫਿਰ ਇਹਨਾਂ ਨੇ ਫਾਇਰ ਕਰਕੇ ਉਹਦੀ ਲੱਤ 'ਚ ਲੱਗ ਗਿਆ ਅਜੇ ਦੋਸ਼ੀ ਇਕੱਲਾ ਸੀ ਜਾਂ ਨਾਲ ਸੀ ਹਾਂ ਇਕੱਲਾ ਹੀ ਸੀ ਇਹ ਇਕੱਲਾ ਹੀ ਆ ਇਹਨੂੰ ਇਹ ਰਿਕਵਰੀ ਕਰਨ ਲਈ ਲਿਆਂਦਾ ਸੀ ਇੱਥੇ ਕਿਹੜੇ ਹਥਿਆਰ ਦੀ ਰਿਕਵਰੀ ਹੋਈ ਹੈ ਜੀ ਰਿਕਵਰ ਪਿਸਟਲ ਹੈਗਾ ਬਾਕੀ ਦਾ ਤਾਂ ਉਹ ਹੁਣ ਅਸੀਂ ਉਹਨੂੰ ਐਨਾਲਾਈਜ਼ ਕਰਾਂਗੇ ਕਿ ਕਿੰਨੇ ਮੋਰ ਦਾ ਹੈਗਾ ਪਿਸਟਲ ਹੈਗਾ ਕੀ ਸਮੇਂ ਦੀਆਂ ਕੋਈ ਨੈਟਵਰਕ ਇਹਨਾਂ ਦਾ ਹੋਰ ਵੀ ਹੈਗਾ ਕਿ ਪ੍ਰਤਿਸ਼ਠਾ ਦੇ ਸਾਹਮਣੇ ਬਹੁਤ ਅਸੀਂ ਦੇਖੋ ਅਮਰ ਦੀ ਮਾਂ ਜਿਹੜੀ ਔਰੈਸਟ ਕੀਤੀ ਆ ਉਹ ਜਿਹੜੀ ਇਹਨਾਂ ਨੂੰ ਸ਼ੈਲਟਰ ਦਿੰਦੀ ਸੀ ਇਹਦੇ ਮਤਲਬ ਵਧੀਆ ਇੱਕ ਹੈਗਾ ਅਮਰਤ ਗਾਂਧੀ ਆ ਇਹ ਪਰਥਪਿੰਡ ਦਾ ਆ ਇੱਕ ਜੋਬਨਜੀਤ ਹੈਗਾ ਤਤਲੇ ਦਾ ਇੱਕ ਗੁਰਪ੍ਰੀਤ ਗੋਪੀਆ ਸੰਗਰਾਏ ਦਾ ਇਹ ਸਾਰੇ ਇਹਦੇ ਨੈਟਵਰਕ ਚ ਉਸ ਸ਼ੂਟਰ ਨੂੰ ਤੇ ਇਹਨੂੰ ਕੁਲਵੀਰ ਨੂੰ ਇਹਨਾਂ ਨੇ ਸਪੋਰਟ ਕੀਤੀ ਆ ਜਗ੍ਹਾ ਤੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਜਾਣਾ ਕਿਸੇ ਦੇ ਘਰ ਠਹਿਰਾਉਣਾ ਪੂਰਾ ਮਤਲਬ ਆਰਗੇਨਾਈਜ਼ ਤਰੀਕੇ ਦੇ ਨਾਲ ਇਹ ਕੰਮ ਕਰਦੇ ਆ। ਹੂੰ ਇਹ ਤਿੰਨ ਬੰਦੇ ਉਹ ਆ ਹੁਣ ਟੋਟਲ ਅਸੀਂ ਪੰਜ ਅਰੈਸਟ ਕਰ ਲਏ। ਹੂੰ ਬਾਕੀ ਜਲਦੀ ਫੜ ਲਾਂਗੇ ਸਾਰੇ। ਹੋਰ ਵੀ ਕੋਈ ਵਾਰਦਾਤਾ ਇਹ ਸਾਹਮਣੇ ਆਉਂਦੀਆਂ ਵੀ ਕਰਦੇ ਨੇ। ਹਾਂ ਬਿਲਕੁਲ ਬਿਲਕੁਲ। ਇਹਨਾਂ ਨੇ ਹੋਰ ਵੀ ਵਾਰਦਾਤਾ ਕੀਤੀਆਂ। ਬਾਕੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ। ਹੂੰ ਉਹ ਬਾਕੀ ਉਹ ਚ ਕਲੀਅਰ ਕਰਾਂਗੇ। ਹੁਣ ਕਿਹੜੇ ਹਸਪੀਟਲ ਇਹਨਾਂ ਨੂੰ ਭੇਜ ਦਿੰਦੇ? ਇਹ ਬਾਬਾ ਕਾਲਾ ਸਾਹਿਬ। ਹੂੰ ਸਰਕਾਰੀ ਹਸਪੀਟਲ। ਅਗਲੀ ਕਾਰਵਾਈ ਕੀ ਹੈ ਜੀ? ਅਗਲੀ ਬਸ ਹੁਣ ਉਹ ਪਰਚਾ ਦੇਾਂਗੇ ਉਹਦੇ ਤੇ ਕਾਰਵਾਈ ਕਰਾਂਗੇ ਜਿਹੜਾ ਅੱਜ ਹੋਇਆ।